ਹਵਾਸ ਪਿੰਡ ਦੇ ਵਿੱਚ ਇੱਕ ਸਰਪੰਚ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਗਿਆ।
ਸਮਾਜ ਦੇ ਅੰਦਰ ਅੱਗੇ ਅੱਗੇ ਬਹੁਤ ਸਾਰੇ ਗਰੀਬ ਪਰਿਵਾਰਾਂ ਨਾਲ ਅਜਿਹੀਆਂ ਘਟਨਾ ਵਾਪਰ ਜਾਂਦੀਆਂ ਸੀ, ਪਰ ਪਿੰਡ ਦਾ ਮੌਜੂਦਾ ਸਰਪੰਚ ਹੋਵੇ ਤੇ ਚੰਗਾ ਜ਼ਿਮੀਂਦਾਰ ਪਰਿਵਾਰ ਹੋਵੇ, ਅਜਿਹੇ ਪਰਿਵਾਰਾਂ ਨਾਲ ਅਜਿਹੀ ਘਟਨਾ ਵਾਪਰ ਗਈ ਤਾਂ ਸਮਾਜ 'ਚ ਕੀ ਮੈਸੇਜ ਹੈ?
ਜੇ ਹਵਾਸ ਹੈ ਨਾ, ਦੇ ਨਾਲ ਹੋਸ਼ ਵੀ ਹੋਣੀ ਬਹੁਤ ਜ਼ਰੂਰੀ ਆ। ਇਸ ਪਿੰਡ ਦੇ ਵਿੱਚ ਹੋਸ਼ ਦੀ ਕਮੀ ਆ।
ਪ੍ਰਬੰਧਕ ਕਮੇਟੀ, ਉਹਨਾਂ ਦਾ ਇਲਜ਼ਾਮ ਸੀ ਕਿ ਗੁਰੂ ਘਰ ਦਾ ਪ੍ਰਬੰਧ ਵੀ ਤਾਂ ਚਲਾਉਣਾ ਹੈ ਨਾ, ਉਹਦੇ ਲਈ ਫੰਡਾਂ ਦੀ ਵੀ ਲੋੜ ਪੈਣੀ ਹੈ।
ਇਹਨਾਂ ਨੇ ਗੁਰੂ ਘਰ ਨੂੰ ਇੱਕ ਢਾਹ ਲਾ ਕੇ ਨਾ ਆਪਸੀ ਰੰਜਿਸ਼ ਕੱਢੀ ਹੈ ਜੀ, ਮੈਂ ਤੇ ਇਹਨੂੰ ਆਹ ਰੂਪ ਦਿੰਦਾ। ਕਿਉਂ ਪਾਰਟੀ ਬਾਜੀ ਦਾ ਗੁਰੂ ਘਰ ਦੇ ਨਾਲ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ। ਝਾਤੀ ਮਾਰ ਕੇ ਦੇਖ ਹੀ ਲਓ, ਕਿੰਨੇ ਕੁ ਤੁਹਾਨੂੰ ਗੁਰਸਿੱਖ ਨਜ਼ਰ ਆਉਂਦੇ ਆ, ਕਿੰਨਾ ਕੁ ਸਿੱਖੀ ਦਾ ਪ੍ਰਚਾਰ ਹੋ ਗਿਆ ਇਸ ਨਗਰ ਦੇ ਵਿੱਚ, ਕਿੰਨੇ ਕੁ ਬੱਚਿਆਂ ਨੂੰ ਅਸੀਂ ਤਿਆਰ ਕਰ ਦਿੱਤਾ। ਇਹ ਤਾਂ ਗੁਰੂ ਘਰ ਦਾ ਕੰਮ ਹੁੰਦਾ ਨਾ। ਜ਼ਰੂਰੀ ਨਹੀਂ ਕਿ ਮਾਇਆ ਅਸੀਂ ਪ੍ਰਬੰਧਕਾਂ ਦੇ ਹੱਥ 'ਚ ਫੜਾਉਣੀ ਹੈ। ਇਹ ਸਾਡੀ ਮਨ ਦੀ ਭਾਵਨਾ ਹੈ ਕਿ ਅਸੀਂ ਕੋਈ ਜਾਣੇ ਗੁਪਤ ਕਰ ਜਾਂਦੇ ਆ, ਪਤਾ ਵੀ ਨਹੀਂ ਲੱਗਦਾ। ਬਹੁਤ ਹੀ ਜਲਦੀ ਅਸੀਂ ਇੱਕ ਡੇਟ ਵੀ ਦੇਵਾਂਗੇ, ਜਿਸ ਡੇਟ ਤੇ ਇਸ ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰ ਨਵੇਂ ਤੋਂ ਕਮੇਟੀ ਦੀ ਚੋਣ ਕੀਤੀ ਜਾਵੇ।
ਕੌਮ ਨੂੰ ਕੋਈ ਹੋਰ ਨਹੀਂ ਮਾਰ ਸਕਦਾ। ਜੇ ਸਿੱਖ ਨੂੰ ਸਿੱਖ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ।
ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਹਵਾਸ ਦੇ ਵਿੱਚ ਆ, ਜਿੱਥੇ ਕੁਝ ਦਿਨ ਪਹਿਲਾਂ ਇੱਕ ਬਹੁਤ ਹੀ ਦੁਖਦਾਈ ਤੇ ਸ਼ਰਮਨਾਕ ਘਟਨਾ ਵਾਪਰੀ ਸੀ, ਕਿਉਂਕਿ ਪਿੰਡ ਦੇ ਇੱਕ ਪਰਿਵਾਰ ਨੇ ਪਿੰਡ ਦੇ ਘਰ ਦੇ ਅੰਦਰ ਪਰਿਵਾਰ ਦੀ ਸੁੱਖ ਸ਼ਾਂਤੀ ਲਈ, ਸਰਬੱਤ ਦੇ ਭਲੇ ਦੇ ਲਈ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਉਣਾ ਸੀ, ਗੁਰੂ ਸਾਹਿਬ ਦੇ ਚਰਨ ਪਵਾਉਣੇ ਸੀ, ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਗੁਰੂ ਸਾਹਿਬ ਦਾ ਸਰੂਪ ਦੇਣ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਕਾਫੀ ਵਿਵਾਦ ਵੀ ਹੋਇਆ। ਅੱਜ ਭਾਵੇਂ ਗੁਰੂ ਸਾਹਿਬ ਦਾ ਸਰੂਪ ਲਿਆਂਦਾ ਗਿਆ ਸੀ, ਅਰਦਾਸ ਕੀਤੀ ਗਈ ਆ ਤੇ ਜਥੇਦਾਰ ਜੀ ਸਾਡੇ ਨਾਲ ਨੇ, ਸਤਿਕਾਰ ਕਮੇਟੀ ਦੇ ਮੈਂਬਰ ਆਏ ਨੇ, ਕੁਝ ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ ਆਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਵਾਕਿਆ ਵਰਤਿਆ ਸੀ ਤੇ ਅੱਗੇ ਭਵਿੱਖ ਦੇ ਵਿੱਚ ਕੀ ਰਣਨੀਤੀ ਬਣਾਈ ਹੈ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਪਹੁੰਚੇ ਸੀਗੇ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦੇਣ ਤੋਂ ਮਨਾ ਕਰ ਦਿੱਤਾ ਸੀ, ਭਾਵੇਂ ਅੱਜ ਅਖੰਡ ਪਾਠ ਹੋਇਆ, ਤੁਸੀਂ ਵੀ ਪਹੁੰਚੇ ਹੋ, ਕੀ ਘਟਨਾ ਵਾਪਰੀ ਸੀ ਤੇ ਨੈਕਸਟ ਕੀ ਹੈ?
ਦਲ ਪੰਥ ਅਰਬਾਂ ਖਰਬਾਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਕੌਮੀ ਇਨਸਾਫ ਮੋਰਚਾ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਸੋ ਪਿੰਡ ਹਵਾਸ ਦੇ ਸਰਪੰਚ ਰਾਜਵੰਤ ਸਿੰਘ, ਉਹਨਾਂ ਵੱਲੋਂ ਨਾਲ ਦੇ ਗੁਰੂ ਘਰ ਦੇ ਵਿੱਚ ਪ੍ਰਬੰਧਕ ਕਮੇਟੀ ਨੂੰ ਬੇਨਤੀ ਕੀਤੀ ਗਈ ਕਿ ਮੈਂ ਆਪਣੇ ਘਰ ਦੇ ਵਿੱਚ ਖੁਸ਼ੀ ਵੱਲੋਂ ਗੁਰੂ ਸਾਹਿਬ ਦੇ ਚਰਨ ਪਵਾ ਕੇ ਅਰਦਾਸ ਬੇਨਤੀ ਕਰਨੀ ਹੈ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਉੱਥੋਂ ਦੇ ਗ੍ਰੰਥੀ ਸਿੰਘ ਨੇ ਇਹਨਾਂ ਨੂੰ ਗੁਰੂ ਘਰ ਦਾ ਵਜ਼ੀਰ ਕਹਿੰਦੇ ਗ੍ਰੰਥੀ ਨੂੰ ਆਪਾਂ, ਉਸ ਵੀਰ ਨੇ, ਸਤਿਕਾਰਯੋਗ ਹੈ ਸਾਡਾ ਗ੍ਰੰਥੀ, ਉਹਨਾਂ ਨੇ ਇਹਨਾਂ ਨੂੰ ਚੰਦੋਆ ਦੇ ਦਿੱਤਾ, ਚੰਦੋਆ ਸਾਹਿਬ ਦੇ ਦਿੱਤਾ, ਵਿਛਾਈ ਦਾ ਸਾਰਾ ਸਮਾਨ ਦੇ ਦਿੱਤਾ। ਇਹਨਾਂ ਨੇ ਪੂਰੀ ਤਿਆਰੀ ਕਰ ਲਈ। ਸੋ ਆਪ ਜੀ ਵੀਡੀਓ 'ਚ ਦਿਖਾ ਵੀ ਦਈਓ, ਉਹ ਹੱਲੇ ਵੀ ਉਹ ਸਥਾਨ ਇੱਦਾਂ ਹੀ ਬਣਾਇਆ ਇਹਨਾਂ ਨੇ। ਤੇ ਦੂਜੇ ਦਿਨ ਜਦੋਂ ਇਹਨਾਂ ਨੇ ਇਲਾਕੇ ਦੀ ਸਮੂਹ ਸੰਗਤ ਇਕੱਠੀ ਹੋਈ, ਸਿੰਘ ਸਾਹਿਬ ਇਕੱਠੇ ਹੋਏ ਗੁਰੂ ਸਾਹਿਬ ਲੈਣ ਵਾਸਤੇ, ਗੁਰੂ ਘਰ ਜਾਣ ਲੱਗੇ, ਤੇ ਗ੍ਰੰਥੀ ਸਿੰਘ ਆ ਕੇ ਇਹਨਾਂ ਨੂੰ ਮੈਸੇਜ ਲਾ ਕੇ ਜਾਂਦਾ ਕਿ ਨਹੀਂ ਭਾਈ ਸਾਹਿਬ, ਸਾਡੀ ਗੁਰੂ ਘਰ ਦੀ ਕਮੇਟੀ ਨੇ ਤੁਹਾਨੂੰ ਸਾਡੇ ਗੁਰੂ ਘਰ ਦੇ ਵਿੱਚੋਂ ਮਨਾ ਕਰ ਦਿੱਤਾ ਕਿ ਅਸੀਂ ਤੁਹਾਨੂੰ ਗੁਰੂ ਸਾਹਿਬ ਨਹੀਂ ਦੇ ਸਕਦੇ, ਕਿ ਤੁਸੀਂ ਗੁਰੂ ਘਰ ਨੂੰ ਗੁਰਾਈ ਨਹੀਂ ਦਿੰਦੇ। ਉਸ ਸੰਬੰਧ ਵਿੱਚ ਰੋਸ ਦੇ ਵਿੱਚ ਜਦੋਂ ਇਹ ਗੱਲ ਬਾਹਰ ਗਈ, ਸਾਡੇ ਵੀ ਧਿਆਨ ਦੇ ਵਿੱਚ ਆਈ ਤੇ ਬਾਬਾ ਰਾਜਾ ਰਾਜ ਸਿੰਘ ਦੇ ਵੀ ਧਿਆਨ 'ਚ ਆਈ। ਅਸੀਂ ਆ ਕੇ ਜਦੋਂ ਪ੍ਰਬੰਧਕ ਦੇ ਨਾਲ ਗੱਲ ਕੀਤੀ, ਉਹਨਾਂ ਨੇ ਮੰਗ ਰੱਖੀ ਜੀ ਸਰਪੰਚ ਸਾਹਿਬ ਨੂੰ ਤੇ ਸਮੂਹ ਇੱਥੋਂ ਦੀ ਜਿਹੜੀ ਸੰਗਤ ਆ ਉਹਨਾਂ ਦੇ, ਕਿ ਤੁਸੀਂ ਗੁਰੂ ਘਰ ਨੂੰ ਗੁਰਾਈ ਨਹੀਂ ਜੀ ਦਿੰਦੇ ਜੋ ਇਹਨਾਂ ਦੀ ਸਾਲਮਸ਼ਾਹੀ ਬਣਦੀ ਹੋਏਗੀ। ਉਹਦੇ ਵਿੱਚ ਇਹਨਾਂ ਨੇ ਇੱਕ ਲੱਖ ਗਿਆਰਾਂ ਹਜ਼ਾਰ ਦੀ ਡਿਮਾਂਡ ਰੱਖੀ। ਜਦੋਂ ਅਸੀਂ ਆ ਕੇ ਗੱਲ ਕੀਤੀ, ਕੁਛ ਸੱਜਣ ਕਹੀ ਜਾਣ ਅਸੀਂ ਮੰਗੇ ਨਹੀਂ ਜੀ, ਔਨ ਰਿਕਾਰਡ ਹੈ ਇਸ ਚੀਜ਼ ਦਾ, ਤਾਂ ਕਰਕੇ ਚਲੋ ਜੀ ਉਸ ਟਾਈਮ ਨੂੰ ਅਸੀਂ ਅਕਾਲ ਤਖਤ ਸਾਹਿਬ 'ਤੇ ਲੈ ਗਏ। ਅਸੀਂ ਮੰਗ ਪੱਤਰ ਅਕਾਲ ਤਖਤ ਸਾਹਿਬ ਨੂੰ ਦਿੱਤਾ। ਇੱਥੇ ਕਾਲ ਲਾ ਦਿੱਤੀ ਗਈ ਕਿ ਸਮੂਹ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਗੁਰੂ ਘਰ ਦੇ ਵਿੱਚ, ਜੋ ਵੀ ਸੰਗਤ ਦਾ ਫੈਸਲਾ ਹੋਏਗਾ ਸੁਣਾਇਆ ਜਾਏਗਾ ਕਿ ਇਸੇ ਗੁਰੂ ਘਰ ਦੀ ਕਮੇਟੀ ਨੂੰ ਤਕਰੀਬਨ ਕਾਫੀ ਲੰਬੇ ਸਮੇਂ ਤੋਂ ਹੋ ਗਿਆ ਕਾਰਜ ਕਰਦੇ ਹੋਏ, ਤੇ ਤੁਸੀਂ ਝਾਤੀ ਮਾਰ ਕੇ ਦੇਖ ਹੀ ਲਓ ਕਿੰਨੇ ਕੁ ਤੁਹਾਨੂੰ ਗੁਰਸਿੱਖ ਨਜ਼ਰ ਆਉਂਦੇ ਆ, ਕਿੰਨਾ ਕੁ ਸਿੱਖੀ ਦਾ ਪ੍ਰਚਾਰ ਹੋ ਗਿਆ ਇਸ ਨਗਰ ਦੇ ਵਿੱਚ, ਕਿੰਨੇ ਕੁ ਬੱਚਿਆਂ ਨੂੰ ਅਸੀਂ ਤਿਆਰ ਕਰ ਦਿੱਤਾ। ਇਹ ਤਾਂ ਗੁਰੂ ਘਰ ਦਾ ਕੰਮ ਹੁੰਦਾ ਨਾ, ਗੁਰੂ ਘਰ ਗੁਰਸਿੱਖਾਂ ਦਾ ਆ। ਜਿਹੜਾ ਗੁਰੂ ਨੂੰ ਪਿਆਰ ਕਰਦਾ ਉਹ ਗੁਰੂ ਘਰ ਨਾਲ ਵੀ ਪਿਆਰ ਕਰਦਾ। ਜ਼ਰੂਰੀ ਨਹੀਂ ਕਿ ਮਾਇਆ ਅਸੀਂ ਪ੍ਰਬੰਧਕਾਂ ਕੇ ਹੱਥ 'ਚ ਫੜਾਉਣੀ ਹੈ। ਇਹ ਸਾਡੀ ਮਨ ਦੀ ਭਾਵਨਾ ਹੈ ਕਿ ਅਸੀਂ ਕੋਈ ਜਾਣੇ ਗੁਪਤ ਕਰ ਜਾਂਦੇ ਆ, ਪਤਾ ਵੀ ਨਹੀਂ ਲੱਗਦਾ। ਗੁਰੂ ਘਰ ਨਾਲ ਪ੍ਰੇਮ ਤੇ ਹੈਗਾ ਨਾ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਪ੍ਰਤੀ ਪਿਆਰ ਸੀ, ਸ਼ਰਧਾ ਸੀ, ਤਾਂ ਹੀ ਗੁਰੂ ਸਾਹਿਬ ਨੂੰ ਲੈ ਕੇ ਜਾਣਾ ਚਾਹੁੰਦੇ ਆਪਣੇ ਘਰ ਚਰਨ ਪਵਾਉਣ ਜਾ ਕੇ। ਅੱਜ ਇੱਥੇ ਮੈਂ ਜੋ ਹਾਲਾਤ ਦੇਖਿਆ, ਸੰਗਤ ਦੇਖੀ ਆ, ਬੜਾ ਮਨ ਖੁਸ਼ ਹੋਇਆ। ਸੋ ਇੱਥੋਂ ਦੇ ਜਥੇਦਾਰ ਬਾਬਾ ਪ੍ਰਗਟ ਸਿੰਘ ਦਲ ਪੰਥ ਅਰਬਾਂ ਖਰਬਾਂ ਦੇ, ਉਹ ਵੀ ਮੌਜੂਦ ਨੇ, ਔਰ ਜਥੇਦਾਰ ਤਰਨਾ ਦਲ ਦੇ ਫਗਵਾੜੇ ਦੇ, ਉਹ ਵੀ ਮੌਜੂਦ ਆ ਜੀ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਛੋਟੇ ਛੋਟੇ ਬੱਚੇ ਬੜੇ ਮੈਨੂੰ ਵਧੀਆ ਲੱਗੇ, ਦਸਤਾਰਾਂ ਸਜਾਈਆਂ ਇਹਨਾਂ ਨੇ। ਇਹਨਾਂ ਨੂੰ ਗੁਰਸਿੱਖੀ ਕਹਿੰਦੇ ਹਾਂ ਆਪਾਂ, ਪਿਆਰ ਕਹਿੰਦੇ ਹਾਂ, ਗੁਰੂ ਨਾਲ ਪਿਆਰ। ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੰਤਾ।
ਤੇਰਾ ਨਾਮ ਚੇਤਾ ਆਵੇ।
ਸਹੀ ਪਿਆਰੇ ਕਿੱਦਾਂ? ਜੇ ਆਪਾਂ ਗੁਰੂ ਘਰ ਨੂੰ ਗੁਰੂ ਨਾਲ ਗੁਰੂ ਜੋੜ ਕੇ ਰੱਖਾਂਗੇ, ਨਾ ਕਿ ਈਰਖਾ ਰੱਖਾਂਗੇ।
ਪਰ ਜਿਵੇਂ ਉਹ ਕਹਿ ਦਿੰਦੇ ਆ ਜਿਹੜੀ ਪ੍ਰਬੰਧਕ ਕਮੇਟੀ, ਉਹਨਾਂ ਦਾ ਇਲਜ਼ਾਮ ਸੀ ਕਿ ਗੁਰੂ ਘਰ ਦਾ ਪ੍ਰਬੰਧ ਵੀ ਤਾਂ ਚਲਾਉਣਾ ਹੈ ਨਾ, ਉਹਦੇ ਲਈ ਫੰਡਾਂ ਦੀ ਵੀ ਲੋੜ ਪੈਣੀ ਹੈ।
ਬਾਬਾ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਬਿਨਾਂ ਫੰਡਿੰਗ ਤੋਂ ਗੁਰੂ ਘਰ ਨਹੀਂ ਚੱਲਦੇ, ਪਰ ਜ਼ਰੂਰੀ ਨਹੀਂ ਮੰਗ ਕੇ ਚੱਲਦੇ ਹੋਣ। ਅੱਜ ਦੀ ਡੇਟ 'ਚ ਦੱਸੋ ਕਿਸ ਬੰਦਾ ਕੌਣ ਮੰਗਦਾ ਆ? ਠੀਕ ਆ, ਮਾਇਆ ਦੀ ਜ਼ਰੂਰਤ ਹਰ ਇੱਕ ਨੂੰ ਹੈਗੀ ਹੈ, ਗੁਰੂ ਘਰ ਨੂੰ ਵੀ ਹੈਗੀ ਹੈ, ਰਾਗੀ ਸਿੰਘ ਨੂੰ ਵੀ ਹੈਗੀ ਹੈ, ਪਾਠੀ ਸਿੰਘ ਨੂੰ ਵੀ ਹੈਗੀ ਹੈ, ਪਰ ਮਰਿਆਦਾ ਦੇ ਅਨੁਸਾਰ ਹੈ। ਮਰਿਆਦਾ ਤੋਂ ਬਾਹਰ ਜਾ ਕੇ ਨਹੀਂ, ਗੁਰੂ ਘਰ ਨੂੰ ਕੋਈ ਨਾ ਨਹੀਂ ਕਰ ਸਕਦਾ। ਇੱਥੇ ਤਾਂ ਕੋਈ ਨਿਮਾਣੇ ਤੋਂ ਨਿਮਾਣਾ ਵੀ ਆਵੇ, ਪ੍ਰਸ਼ਾਦਾ ਵੀ ਮਿਲਦਾ ਰਹਿਣ ਨੂੰ। ਗੁਰੂ ਘਰ ਬਣੇ ਇਸੇ ਵਾਸਤੇ ਹੈ, ਕੋਈ ਰਾਤ ਬਰਾਤੇ ਆ ਜੇ, ਉਹਨੂੰ ਹਰ ਚੀਜ਼ ਦੀ ਸਹੂਲਤ ਮਿਲਦੀ ਹੈ।
ਪਰ ਜਿਵੇਂ ਆਪਾਂ ਦੇਖਦੇ ਹਾਂ ਸਮਾਜ ਦੇ ਅੰਦਰ ਅੱਗੇ ਅੱਗੇ ਬਹੁਤ ਸਾਰੇ ਗਰੀਬ ਪਰਿਵਾਰਾਂ ਨਾਲ ਅਜਿਹੀਆਂ ਘਟਨਾ ਵਾਪਰ ਜਾਂਦੀਆਂ ਸੀ, ਪਰ ਪਿੰਡ ਦਾ ਮੌਜੂਦਾ ਸਰਪੰਚ ਹੋਵੇ ਤੇ ਚੰਗਾ ਜ਼ਿਮੀਂਦਾਰ ਪਰਿਵਾਰ ਹੋਵੇ, ਅਜਿਹੇ ਪਰਿਵਾਰਾਂ ਨਾਲ ਅਜਿਹੀ ਘਟਨਾ ਵਾਪਰ ਗਈ ਤਾਂ ਸਮਾਜ 'ਚ ਕੀ ਮੈਸੇਜ ਆ ਰਿਹਾ?
ਦੇਖੋ ਜੀ, ਮੈਂ ਇਹਨੂੰ ਇਹ ਨਹੀਂ ਕਹਿੰਦਾ ਕਿ ਇਹਨਾਂ ਨੇ ਇਹਨਾਂ ਨੇ ਗੁਰੂ ਘਰ ਨੂੰ ਇੱਕ ਢਾਹ ਲਾ ਕੇ ਨਾ ਆਪਸੀ ਰੰਜਿਸ਼ ਕੱਢੀ ਹੈ ਜੀ। ਮੈਂ ਤੇ ਇਹਨੂੰ ਆਹ ਰੂਪ ਦਿੰਦਾ, ਕਿਉਂ ਪਾਰਟੀ ਬਾਜੀ ਦਾ ਗੁਰੂ ਘਰ ਦੇ ਨਾਲ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ। ਚਾਹੇ ਕੋਈ ਹਾਰਿਆ ਸਰਪੰਚ ਹੈ ਤੇ ਚਾਹੇ ਕੋਈ ਜਿੱਤਿਆ, ਗੁਰੂ ਘਰ ਨੂੰ ਦੋਨਾਂ ਨੂੰ ਬਰਾਬਰ ਚੱਲਣਾ ਚਾਹੀਦਾ। ਗੁਰੂ ਘਰ ਦੇ ਵਿੱਚ ਪ੍ਰਬੰਧਕ ਜਿਹੜੇ ਹੋਣੇ ਚਾਹੀਦੇ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੋਣੇ ਚਾਹੀਦੇ ਆ।
ਤੁਸੀਂ ਜਥੇਦਾਰ ਜੀ ਨਾਲ ਗੱਲ ਕੀਤੀ ਹੋਣੀ, ਤੁਸੀਂ ਕਿਹਾ ਅਕਾਲ ਤਖਤ ਸਾਹਿਬ ਤੇ ਮੈਂ ਅਸੀਂ ਗਏ ਸੀਗੇ, ਤੇ ਹੁਣ ਨਾਲੇ ਚਰਚਾ ਇਹ ਚੱਲ ਰਹੀ ਕਿ ਅਕਾਲ ਤਖਤ ਸਾਹਿਬ ਤੋਂ ਇੱਕ ਲਿਖਤੀਨਾਮਾ ਦੇ ਕੇ ਫੈਸਲਾ ਹੋ ਗਿਆ, ਇਹ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਜੀ, ਬਿਲਕੁਲ ਨਹੀਂ ਜੀ, ਫੈਸਲਾ ਇੱਕ ਧਿਰ ਦਾ ਫੈਸਲਾ ਹੈ, ਦੂਜੀ ਧਿਰ ਦਾ ਕੋਈ ਵੀ ਮੈਂਬਰ ਦਿਖਾ ਦਿਓ। ਅਕਸਰ ਕੋਈ ਗੱਲ ਹੁੰਦੀ ਤਾਂ ਦੋਨਾਂ ਧਿਰਾਂ 'ਚ ਹੁੰਦੀ ਹੈ। ਜਿੱਦਣ ਇਹਨਾਂ ਨੇ ਕਾਲ ਦਿੱਤੀ, ਉਸ ਦਿਨ ਕਿਸੇ ਨੂੰ ਵੀ ਨਹੀਂ ਪਤਾ। ਸੋ ਇੱਕ ਹਰਿਆਣੇ ਦਾ ਹੈਗਾ ਆ ਗ੍ਰੰਥੀ ਸਭਾ ਜਸਵੀਰ ਸਿੰਘ, ਉਹ ਆਪਣੇ ਪੱਧਰ ਤੇ ਆ ਕੇ ਫੈਸਲਾ ਕਰ ਗਿਆ ਤੇ ਨਾ ਕਿਸੇ ਨੂੰ ਪਤਾ ਤੇ ਨਾ ਕਿਸੇ ਨੂੰ ਕੁਛ।
ਤੁਹਾਡੀ ਜਥੇਦਾਰ ਜੀ ਨਾਲ ਗੱਲ ਹੋਈ ਹੋਣੀ ਹੈ, ਉਹਨਾਂ ਨੇ ਕੀ ਸੁਨੇਹਾ ਦਿੱਤਾ ਹੈ, ਕੀ ਨੈਕਸਟ ਸਟੈਪ ਕੀ ਹੈ?
ਉਹਨਾਂ ਨੇ ਸਾਨੂੰ, ਦੇਖੋ ਜੀ, ਜਥੇਦਾਰ ਜੀ ਨਾਲ ਸਾਡੀ ਗੱਲ ਹੋਈ ਖੁਦ, ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਸੇ ਗੁਰੂ ਘਰ ਦੀ ਕਮੇਟੀ ਦੀ ਦੁਬਾਰਾ ਚੋਣ ਕੀਤੀ ਜਾਏਗੀ। ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਆ, ਉਹ ਸਾਰੇ ਸਿੱਖ ਜਗਤ ਦੇ ਸਿਰ ਦੇ ਉੱਤੇ। ਅਸੀਂ ਉਹਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਠੀਕ ਹੈ ਜੀ। ਔਰ ਬਹੁਤ ਹੀ ਜਲਦੀ ਅਸੀਂ ਇੱਕ ਡੇਟ ਵੀ ਦੇਵਾਂਗੇ, ਜਿਸ ਡੇਟ ਤੇ ਇਸ ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰ ਨਵੇਂ ਤੋਂ ਕਮੇਟੀ ਦੀ ਚੋਣ ਕੀਤੀ ਜਾਵੇ, ਉਹ ਵੀ ਅੰਮ੍ਰਿਤਧਾਰੀ ਸਿੰਘਾਂ ਦੀ।
ਇਹ ਸਾਡੇ ਨਾਲ ਸਤਿਕਾਰ ਕਮੇਟੀ ਦੇ ਮੈਂਬਰ ਸੀ, ਸਾਡੇ ਨਾਲ ਜਥੇਦਾਰ ਪ੍ਰਗਟ ਸਿੰਘ ਜੀ ਨੇ। ਬਾਬਾ ਜੀ, ਅੱਜ ਜੋ ਵਾਪਰਿਆ ਇਹਨੂੰ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਅਰਬਾ ਖਰਬਾ ਤਰ੍ਹਾਂ ਨਾਲ ਜੋ ਕਿ ਉਹਨਾਂ ਦੇ ਥਾਪੇ ਹੋਏ ਜ਼ਿਲ੍ਹਾ ਜਥੇਦਾਰ ਦਾਸ ਪ੍ਰਗਟ ਸਿੰਘ, ਜੋ ਕਿ ਇਹ ਹਵਾਸ ਪਿੰਡ ਦੇ ਵਿੱਚ ਕਿਉਂਕਿ ਅਸੀਂ ਅੱਜ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਆਲ ਟਰੱਕ ਸਤਿਕਾਰ ਕਮੇਟੀ ਵੱਲੋਂ ਅਤੇ ਰਾਜਵਿੰਦਰ ਸਿੰਘ ਜੀ ਅਤੇ ਸਾਡੇ ਨਾਲ ਫਗਵਾੜੇ ਤੋਂ ਸਾਡੇ ਵੀਰ ਤਰਨਾ ਦਲ ਦੀ ਫੌਜ, ਉਹ ਸਾਡੇ ਨਾਲ ਫੌਜਾਂ ਪਹੁੰਚੀਆਂ ਨੇ ਇਸ ਮਾਮਲੇ ਲਈ, ਜੋ ਕਿ ਸਾਡੇ ਹਵਾਸ ਪਿੰਡ ਦੇ ਵਿੱਚ ਇੱਕ ਸਰਪੰਚ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਗਿਆ, ਜਿਹਦੇ ਕਾਰਨ ਵਿੱਚ ਦੇਖੋ, ਪਹਿਲੀ ਗੱਲ ਤਾਂ ਦਰਬਾਰ ਕੋਈ ਵੀ ਹੋਵੇ, ਗੁਰੂ ਘਰ ਦਾ ਨਿਸ਼ਾਨ ਕਿਉਂ ਲਾਇਆ ਜਾਂਦਾ? ਜਿਹੜਾ ਨਿਸ਼ਾਨ ਸਾਹਿਬ ਆ ਉਹ ਕਾਹਦੇ ਵਾਸਤੇ ਲਾਇਆ ਜਾਂਦਾ? ਮੰਦਰਾਂ 'ਚ ਕਿਉਂ ਨਹੀਂ ਹੈਗਾ? ਮਸਜਿਦਾਂ 'ਚ ਕਿਉਂ ਨਹੀਂ ਹੈਗਾ? ਕਿਉਂਕਿ ਗੁਰੂ ਘਰ ਦਾ ਜਿਹੜਾ ਨਿਸ਼ਾਨ ਸਾਹਿਬ ਹੁੰਦਾ ਨਾ, ਉਹਨੂੰ ਦੇਖ ਕੇ ਲੋਕ ਆਉਂਦੇ ਵੀ ਉਹ ਗੁਰਦੁਆਰਾ। ਮੁਸਾਫਿਰ ਹੋਵੇ, ਕਿਤੇ ਦਾ ਵੀ ਇਨਸਾਨ ਹੋਵੇ, ਉਹ ਗੁਰੂ ਘਰ ਨੂੰ ਵੇਖ ਕੇ ਪਹੁੰਚਦਾ, ਕਿਉਂਕਿ ਉਹਦੇ ਵਿੱਚ ਗੁਰੂ ਦੀ ਸ਼ਰਨ 'ਚ ਆਇਆ, ਉਹ ਖਾਲੀ ਨਹੀਂ ਜਾਂਦਾ। ਤੋ ਜਦੋਂ ਸਰਪੰਚ ਸਾਹਿਬ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਲੈਣ ਗਏ ਤੇ ਉਹਨਾਂ ਨੇ ਇਨਕਾਰ ਕਰ ਦਿੱਤਾ। ਹੋ ਸਕਦਾ ਕਈ ਵਾਰ ਮਤਭੇਦੀਆਂ ਹੋ ਜਾਂਦੀਆਂ ਨੇ, ਜਾਂ ਪਿੰਡ ਦੇ ਵਿੱਚ ਕੋਈ ਆਪ ਦੇ ਵਿੱਚ ਦੁਸ਼ਮਣੀ ਜਾਂ ਤਕਰਾਰ ਹੋ ਜਾਂਦੀ ਆ, ਜਾਂ ਕੋਈ ਚੋਣਾਂ ਵੋਟਾਂ ਦੇ ਚੱਕਰ ਉਹ ਵੱਖ ਵੱਖਰਾ ਰੱਖਿਆ ਜਾਵੇ, ਪਰ ਜਿਹੜਾ ਗੁਰੂ ਸਾਹਿਬ ਦੀ ਮਰਿਆਦਾ ਹੈ ਨਾ, ਇਹ ਨਾ ਭੰਗ ਕੀਤੀ ਜਾਵੇ, ਇਹਨਾਂ ਦੀ ਤੋੜ ਮਰੋੜ ਨਾ ਕੀਤੀ ਜਾਵੇ, ਕਿਉਂਕਿ ਉਹਦੇ ਦਿਲ ਦੀ ਜਿਹੜੀ ਸ਼ਰਧਾ ਸੀ ਕਿ ਤਾਂ ਕਿੱਡੀ ਵੱਡੀ ਹੋਊਗੀ। ਤੁਸੀਂ ਉਹਦੀ ਜਿਹੜੀ ਮੰਗ ਕੀਤੀ ਆ, ਉਹ ਰਾਜਵਿੰਦਰ ਸਿੰਘ ਨੇ ਦੱਸੀ ਵੀ ਕਿੰਨੀ ਮੰਗ ਕੀਤੀ ਆ। ਹੋ ਸਕਦਾ ਉਸ ਤੋਂ ਵੱਧ ਵੀ ਉਹਨਾਂ ਦੇ ਦਿਲ ਦੀ ਚਾਹਨਾ ਹੋਵੇ, ਹੋ ਸਕਦਾ ਵੀ ਉਹ ਕਿੱਦਾਂ ਕਿੰਨੇ ਦੇਣੇ ਚਾਹੁੰਦੇ ਹੋਣਗੇ। ਪਰ ਇਸ ਇਲਾਕੇ ਦੇ ਵਿੱਚ ਹਵਾਸ ਪਿੰਡ ਦੇ ਵਿੱਚ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜਾ ਇਹੋ ਜਿਹਾ ਕੰਮ ਕੀਤਾ, ਇਹ ਕਰਨਾ ਨਹੀਂ ਚਾਹੀਦਾ, ਗਲਤ ਕੀਤਾ।
ਪਰ ਕੁਝ ਲੋਕ ਇਹ ਵੀ ਕਹਿੰਦੇ ਕਹਿੰਦੇ ਚੰਦੋਆ ਸਾਹਿਬ ਵਗੈਰਾ ਸਾਰਾ ਕੁਝ ਦਿੱਤਾ ਸੀਗਾ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਦਿੱਤਾ ਗਿਆ। ਬੇਅਦਬੀ ਹੋਈ ਹੈ, ਥਾਣੇ ਵੀ ਰਿਪੋਰਟ ਲਿਖਾਈ ਸੀ, ਪਰ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹਦੇ ਤੇ ਕੋਈ ਅਗਲਾ ਨੈਕਸਟ ਸਟੈਪ ਲਿਆ ਤੁਸੀਂ?
ਦੇਖੋ ਜੀ, ਹਾਲੇ ਸਾਡੇ ਸਤਿਕਾਰਯੋਗ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਉਹਨਾਂ ਨਾਲ ਵੀ ਸਾਡੇ ਬਚਨ ਹੋ ਚੁੱਕੇ ਆ। ਸਾਡੇ ਸੀਨੀਅਰ ਜਥੇਦਾਰ ਦੇ ਜਿਹੜੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਹੈ, ਉਹਨਾਂ ਨੇ ਵੀ ਇਹ ਵਿਚਾਰ ਕੀਤੀ ਹੈ। ਸਾਡੇ ਸਤਿਕਾਰ ਕਮੇਟੀ ਤੋਂ ਰਾਜਵਿੰਦਰ ਸਿੰਘ ਜੀ, ਉਹਨਾਂ ਨਾਲ ਵੀ ਗੱਲ ਹੋਈ ਹੈ ਤੇ ਦਾਸ ਨਾਲ ਵੀ ਗੱਲ ਹੋਈ ਹੈ। ਇਹ ਹੁਣ ਜਿਹੜਾ ਅਗਲਾ ਜਿਹੜਾ ਮਤਲਬ ਇਹਦਾ ਕਾਰਵਾਈ ਆ, ਉਹ ਹੁਣ ਮਾਘੀ ਲੰਘ ਰਹੀ ਆ, ਉਸ ਤੋਂ ਬਾਅਦ ਜਿਹੜਾ ਸਾਡੇ ਜਥੇਦਾਰਾਂ ਨੇ ਹੁਕਮ ਲਾਇਆ, ਉਹਦੀ ਜਿਹੜੀ ਬਾਕੀ ਦੀ ਗੱਲਬਾਤ ਆ ਉਹੀ ਮਾਘੀ ਤੋਂ ਬਾਅਦ ਕਰਨੀ ਆ। ਕਿਉਂਕਿ ਅੱਜ ਅਸੀਂ ਜਿਹੜੇ ਪਹੁੰਚੇ ਆ, ਸਿਰਫ ਤੋਂ ਸਿਰਫ ਸਰਪੰਚ ਸਾਹਿਬ ਦੇ ਘਰ ਪਹੁੰਚੇ ਆ, ਕਿਉਂਕਿ ਅੱਜ ਗੁਰੂ ਸਾਹਿਬ ਦਾ ਅੱਜ ਗ੍ਰੰਥ ਬਿਰਾਜਮਾਨ ਹੋਏ ਸੀਗੇ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਕੀਰਤਨ ਕੀਤੇ ਗਏ। ਸਾਡੇ ਨਾਲ ਸਾਡੇ ਰਾਜਵੰਤ ਸਿੰਘ ਜੀ, ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ ਵਾ। ਤੋ ਇਹ ਕਹਿ ਕੇ ਅਸੀਂ ਅਗਲਾ ਜਿਹੜਾ ਵਿਚਾਰ ਹੈ ਨਾ, ਉਹ ਆਪ ਜਿਹੜੇ ਬੋਲ ਤੁਸੀਂ ਮੈਨੂੰ ਕਹੇ ਆ, ਉਹੀ ਮਾਘੀ ਤੋਂ ਬਾਅਦ ਕਲੀਅਰ ਕਰਾਂਗੇ, ਕਿਉਂਕਿ ਸਾਡਾ ਇਹ ਕੰਮ ਆ ਕਿ ਅਸੀਂ ਕਲੀਅਰ ਹਾਲੀ ਨਹੀਂ ਕਰ ਸਕਦੇ। ਜੋ ਅੱਜ ਦਾ ਸਮਾਂ ਹੈ ਉਹ ਅੱਜ ਅਸੀਂ ਕੱਢ ਰਹੇ ਹਾਂ, ਕਿਉਂਕਿ ਪਿੰਡ ਦਾ ਨਾਂ ਹਵਾਸ ਹੈ, ਪਰ ਅਸੀਂ ਹੋਸ਼ ਨਾਲ ਕੰਮ ਲੈਂਦੇ ਹਾਂ ਤੇ ਹੋਸ਼ ਵੀ ਹੋਣਾ ਬਹੁਤ ਜ਼ਰੂਰੀ ਸੀ। ਜੇ ਹਵਾਸ ਹੈ ਨਾ, ਤੇ ਨਾਲ ਹੋਸ਼ ਵੀ ਹੋਣੀ ਬਹੁਤ ਜ਼ਰੂਰੀ ਆ। ਇਸ ਪਿੰਡ ਦੇ ਵਿੱਚ ਹੋਸ਼ ਦੀ ਕਮੀ ਆ, ਕਿਉਂਕਿ ਹੋਸ਼ ਹੁੰਦੀ ਨਾ ਤੇ ਅੱਜ ਹਵਾਸ ਵਿੱਚ ਇਹੋ ਜਿਹਾ ਮਾਹੌਲ ਨਾ ਬਣਦਾ। ਸਿਆਣਿਆਂ ਦੀ ਕਹਾਵਤ ਆ, ਜਿਹੜੇ ਦੇਸ਼ ਦਾ ਮਾਲੀ, ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ ਨਾ, ਉਹਦੇ ਪੱਤੇ ਵੀ ਨਹੀਂ ਤੇ ਫਲ ਵੀ ਨਹੀਂ। ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜਾਏ, ਉਹ ਮਕਾਨ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਜਿਹੜੀ ਗਊ ਸ਼ੇਰ ਦੇ ਕੇ ਆ ਜਾਏ ਨਾ, ਉਹਦਾ ਮਾਸ ਵੀ ਨਹੀਂ ਤੇ ਖਲ ਵੀ ਨਹੀਂ। ਪਰ ਜਿਹੜੇ ਦੇਸ਼ ਦਾ ਮੰਤਰੀ ਬੇਈਮਾਨ ਹੋ ਜਾਏ ਜਾਂ ਹਰਾਮਖੋਰ ਹੋ ਜਾਏ, ਉਹ ਦੇਸ਼ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਸਾਡੇ ਦੇਸ਼ ਦੇ ਵਿੱਚ ਕਮੀਆਂ ਕਿਹਦੀਆਂ ਨੇ? ਸਾਡੇ ਲੋਕਾਂ ਦੀਆਂ। ਸਿੱਖ ਕੌਮ ਨੂੰ ਕੋਈ ਹੋਰ ਨਹੀਂ ਮਾਰ ਸਕਦਾ। ਜੇ ਸਿੱਖ ਨੂੰ ਸਿੱਖ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਸਾਡੀ ਕੌਮ ਹਾਰੀ ਆ ਉਹ ਸਾਡੇ ਸਾਡਿਆਂ ਤੋਂ ਹਾਰੀ ਆ, ਹੋਰ ਕੋਈ ਸਾਨੂੰ ਹਰਾ ਨਹੀਂ ਸਕਦਾ। ਜੇ ਗੱਲ ਕਰੀਏ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਉਣ ਵਾਲਾ ਕੌਣ ਸੀਗਾ? ਹੁਣ ਲੋਕ ਕਹਿੰਦੇ ਜਹਾਂਗੀਰ ਸੀਗਾ, ਨਹੀਂ ਸੀਗਾ, ਉਹ ਚੰਦੂ ਬਾਹਮਣ ਸੀਗਾ। ਜੇ ਗੱਲ ਕਰੀਏ ਦਸਵੇਂ ਪਾਤਸ਼ਾਹ ਨਾਲ ਚੌਦਾਂ ਜੰਗਾਂ ਹੋਈਆਂ, ਕਿਹਨਾਂ ਦੀਆਂ ਹੋਈਆਂ? ਬਾਈ ਧਾਰ ਦੇ ਰਾਜੇ ਭੀਮ ਚੰਦ ਵਰਗਿਆਂ ਨਾਲ ਹੋਈਆਂ। ਅਸੀਂ ਕਹਿਣ ਨੂੰ ਬਦਨਾਮ ਕਿਸੇ ਨੂੰ ਕਰੀ ਜਾਂਦੇ ਆ, ਬੈਠੇ ਸਾਡੇ ਕੁੱਛੜ ਵਿੱਚ ਆ, ਪਰ ਸਾਡੇ ਹੀ ਸਾਨੂੰ ਮਾਰਦੇ ਆ। ਤੋ ਚਲੋ ਕੋਈ ਗੱਲ ਨਹੀਂ, ਆਉਣ ਵਾਲਾ ਜਿਹੜਾ ਸਮਾਂ ਆ ਉਹ ਜ਼ਰੂਰ ਅਸੀਂ ਵਿਚਾਰਾਂਗੇ। ਤੇ ਇਹ ਕੰਮ ਸਾਡਾ ਜਿਹੜਾ ਹੋਸ਼ ਨਾਲ ਆ, ਹੋਸ਼ ਹੋਏਗਾ ਤਾਂ ਹਵਾਸ ਨਾਲ ਆਪੇ ਚੱਲੂਗੀ।
ਜਥੇਦਾਰ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਪੁਲਿਸ ਕੋਲ ਵੀ ਸ਼ਿਕਾਇਤ ਗਈ ਹੋਈ ਹੈ, ਇਹ ਜਿਹੜਾ ਫੈਸਲਾ ਗੁਰਮਰਿਆਦਾ ਤਹਿਤ ਹੋਊਗਾ ਜਾਂ ਕਾਨੂੰਨ ਮੁਤਾਬਕ ਹੋਊਗਾ?
ਦੇਖੋ ਜੀ, ਮੇਰੀ ਗੱਲ ਏਡੀਸੀਪੀ ਸੁਮੀਤ ਸੂਦ ਨਾਲ ਵੀ ਹੋਈ ਆ, ਕਹੋਗੇ ਤੁਹਾਨੂੰ ਮੈਂ ਰਿਕਾਰਡਿੰਗ ਪਾ ਦਿਆਂਗਾ। ਪਰਸੋਂ ਮੇਰੀ ਉਹਨਾਂ ਨਾਲ ਗੱਲ ਹੋਈ ਆ। ਉਹਦਾ ਕਹਿਣਾ ਵੀ ਮਸਲਾ ਤੁਹਾਡਾ ਪ੍ਰਬੰਧਕ ਕਮੇਟੀ ਦਾ ਜਾਂ ਤੁਹਾਡੇ ਇਲਾਕੇ ਦੀਆਂ ਜਥੇਬੰਦੀਆਂ ਦਾ, ਅਗਰ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਮਤਲਬ ਘਟਨਾ ਵਾਪਰਦੀ ਆ, ਅਸੀਂ ਉਹ ਰਿਪੋਰਟ ਲੈ ਸਕਦੇ ਹਾਂ। ਜੇ ਆਹ ਘਟਨਾ ਦੀ ਰਿਪੋਰਟ ਆ, ਇਹ ਨਹੀਂ ਚੱਲਣੀ। ਇਹ ਏਡੀਸੀਪੀ ਸੁਮੀਤ ਸੂਦ ਨੂੰ ਤੁਸੀਂ ਵੀ ਫੋਨ ਕਰ ਸਕਦੇ ਹੋ ਕਿ ਜਥੇਦਾਰ ਬਾਬਾ ਰਾਜਾ ਰਾਜਾ ਸਿੰਘ ਰਾਜਾ ਰਾਜ ਸਿੰਘ ਦੀ ਫੌਜ ਦਾ ਫੋਨ ਆਇਆ ਜੀ ਪ੍ਰਗਟ ਸਿੰਘ ਦਾ, ਉਹ ਤੁਹਾਨੂੰ ਕਲੀਅਰ ਕਰ ਦੇਣਗੇ। ਮੈਂ ਤੁਹਾਨੂੰ ਰਿਕਾਰਡਿੰਗ ਵੀ ਦੇ ਦਿੰਦਾ, ਮੇਰੀ ਗੱਲ ਜਿਹੜੀ ਹੋਈ ਆ ਉਹ ਮੈਂ ਤੁਹਾਨੂੰ ਰਿਕਾਰਡਿੰਗ ਵੀ ਦੇ ਦਾਂਗੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਇਸ ਮਾਮਲੇ ਦੀ ਰਿਪੋਰਟ ਨਹੀਂ ਦਰਜ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਨਾਲ ਸਤਿਕਾਰ ਕਮੇਟੀ ਦੇ ਮੈਂਬਰ ਸੀਗੇ, ਜਥੇਦਾਰ ਸਾਹਿਬ ਸੀਗੇ, ਜਿਹੜੇ ਕਹਿੰਦੇ ਆ ਕਿ ਜਥੇਦਾਰ ਸਾਹਿਬ ਪਹੁੰਚਣਗੇ ਮਾਘੀ ਤੋਂ ਬਾਅਦ, ਜਿਹੜੇ ਸਿੱਖ ਬੁੱਧੀਜੀਵੀ ਨੇ ਉਹ ਪਹੁੰਚਣਗੇ ਤੇ ਸਿੱਖ ਮਰਿਆਦਾ ਦੇ ਤਹਿਤ ਹੀ ਜੋ ਵੀ ਫੈਸਲਾ ਸਮੁੱਚੀ ਸੰਗਤ ਕਰੂਗੀ ਉਸ ਮੁਤਾਬਕ ਹੋਊਗਾ। ਜਿਹੜੇ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਉੱਦਾਂ ਦੀ ਸਜ਼ਾ ਮਿਲੂਗੀ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।